ਲੈ ਸੱਜਣੋ, ਅੱਜ ਦੀ ਵੀਡੀਓ ਬਣਾਉਣ ਆਪਾਂ ਪਹੁੰਚੇ ਆ ਪਿੰਡ ਖੜਿਆਲ, ਤਹਿਸੀਲ ਸੁਨਾਮ ਤੇ ਜ਼ਿਲ੍ਹਾ ਸੰਗਰੂਰ। ਦੋ ਤਾਂ ਜਰਸੀ ਦੇ ਤੋਹਫੇ ਦਿਖਾ ਦਾਂਗੇ, ਪੰਜਾਬ ਵਾਲੀਆਂ ਚੰਗੇ ਰਿਕਾਰਡ ਦੀਆਂ ਗੱਭਣਾਂ ਨੇ, ਤੇ ਇੱਕ ਤਾਜੀ ਸੂਈ ਦਿਖਾ ਦਾਂਗੇ ਐਚ ਐਫ ਵੱਛੀ, ਚੰਗਾ ਕੱਦ ਕਾਠ ਆ। ਤੇ ਬਾਕੀ ਜਿਹੜਾ ਸਮਾਂ ਸਮਾਂ ਹੈਗਾ ਸੱਜਣੋ ਚਬਾਈ ਦਾ, ਡੰਗ ਤੇ ਆ ਵੱਛੀ, ਕੋਈ ਬਾਜ਼ਾਰ ਨਹੀਂ ਲੱਗਿਆ ਹੋਇਆ ਕਿਉਂਕਿ ਤਾਜੀ ਸੂਈ ਆ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ ਤੇ ਦੋ ਤੁਹਾਨੂੰ ਜਰਸੀਆਂ ਦਿਖਾ ਦੂੰਗਾ ਚੰਗੇ ਰਿਕਾਰਡ ਵਾਲੀਆਂ। ਬਾਈ ਕਹਿੰਦਾ ਜੈਨੂਅਨ ਬੰਦਿਆਂ ਤੋਂ, ਆਪਣੇ ਬੰਦਿਆਂ ਤੋਂ ਆਈਆਂ। ਇੱਕ ਤਾਂ ਆ ਗਈ ਫੁੱਲ ਵੱਡੇ ਕੱਦ 'ਚ ਤੇ ਇੱਕ ਇੱਧਰਲੀ ਵੱਛੀ ਵੀ ਬਹੁਤ ਸ਼ਾਨਦਾਰ ਆ ਗਈ। ਬਾਕੀ ਗੱਲਬਾਤ ਬਾਈ ਨਾਲ ਕਰਾ ਦਾਂਗੇ, ਰੇਟ ਵੀਡੀਓ ਦੇ ਵਿੱਚ ਕਰਾ ਦਾਂਗੇ ਤੇ ਡਿਟੇਲ ਸਾਰੀ ਬਾਈ ਨੂੰ ਪੁੱਛ ਲਾਂਗੇ। ਆਜੋ ਜੀ। ਹੋਰ ਕੀ ਹਾਲ ਹੈ ਜੀ?
ਵਧੀਆ ਬਾਈ, ਸਤਿ ਸ਼੍ਰੀ ਅਕਾਲ।
ਹਾਂ, ਨਾਮ ਤੇ ਐਡਰੈਸ ਬੋਲ ਦਿਓ ਜੀ।
ਨਾਮ ਬਾਈ ਸਵਰਨਜੀਤ ਸਿੰਘ, ਪਿੰਡ ਖੜਿਆਲ, ਜ਼ਿਲ੍ਹਾ ਸੰਗਰੂਰ, ਤਹਿਸੀਲ ਸੁਨਾਮ।
ਠੀਕ ਹੈ ਜੀ। ਕੰਮ ਬਾਈ ਵਪਾਰ ਦਾ ਹੀ ਆ?
ਹਾਂ ਬਾਈ, ਵਪਾਰ।
ਆ ਫੋਨ ਨੰਬਰ ਬੋਲ ਦਿਓ ਜੀ।
ਸੱਤਰ ਜ਼ੀਰੋ ਇਕਾਨਵੇਂ ਬਾਈ ਚਾਰ ਤਿਰਾਨਵੇਂ।
ਠੀਕ ਹੈ ਜੀ। ਕਿੰਨੀ ਕੁ ਦੇਰ ਹੋ ਗਈ ਬਾਈ ਵਪਾਰ ਕਰਦੇ ਨੂੰ?
ਹੋ ਗਏ ਬਾਈ ਅੱਠ ਦਸ ਸਾਲ।
ਅੱਠ ਤੋਂ ਦਸ ਸਾਲ।
ਹਾਂਜੀ।
ਤੇ ਗਾਵਾਂ ਦਾ ਹੀ ਆ ਕਿ ਮੱਝਾਂ ਦਾ ਵੀ ਆ?
ਨਹੀਂ ਬਾਈ, ਗਾਵਾਂ ਦਾ ਜ਼ਿਆਦਾ, ਮੱਝਾਂ ਚੰਗੀ ਲੈ ਲੈਂਦੇ ਆ।
ਠੀਕ ਹੈ ਗੱਲ।
ਹਾਂਜੀ, ਗਾਵਾਂ ਦੇ।
ਤੇ ਜ਼ਿਆਦਾਤਰ ਗਾਵਾਂ ਤੇ ਆ। ਇੱਕ ਨੰਬਰ ਤੋਂ ਕਰ ਲਈ ਸ਼ੁਰੂਆਤ ਆ।
ਹਾਂਜੀ ਬਾਈ, ਇੱਕ ਨੰਬਰ।
ਤੋਰੋ ਜੀ ਖੋਲ ਕੇ। ਤਾਂ ਇੱਕ ਨੰਬਰ ਵਾਲੀ ਜਰਸੀ ਦਿਖਾਉਂਦੇ ਆ ਤੁਹਾਨੂੰ ਸੱਜਣੋ। ਕਹਿ ਭਰਾ ਬਹੁਤ ਦਿੰਦੇ ਆ ਵੀ ਯਾਰ ਆਪਾਂ ਨੇ ਜਰਸੀ ਲਿਆਂਦੀ ਆ ਹਨਾ, ਪਰ ਤੁਹਾਨੂੰ ਟੌਪ ਦੀਆਂ ਜਰਸੀਆਂ ਦਿਖਾ ਦੂੰਗਾ ਦੋ ਬਾਈ ਕੋਲੇ, ਪੰਜਾਬ ਵਾਲੀਆਂ ਜਿਹੜੀਆਂ ਕਹਿ ਦਿੰਦੇ ਆ। ਇੱਥੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਸੂਆ ਕਿਹੜਾ ਬਾਈ ਦਾ?
ਦੂਜਾ ਬਾਈ ਜੀ।
ਦੂਜਾ ਸੂਆ। ਤੇ ਕਿੰਨੇ ਕੁ ਦਿਨ ਕੱਢਦੀ ਹੈ ਸੂਣ ਚ?
ਹਜੇ ਲੈ ਜੂ ਬਾਈ ਹਫਤਾ ਪੰਜ।
ਇੱਕ ਹਫਤਾ।
ਹਾਂਜੀ ਬਾਈ।
ਤੇ ਇੱਥੇ ਰੋਕ ਲਿਓ ਬਾਈ, ਇੱਥੇ ਰੋਕ ਲਓ। ਤੇ ਰਿਕਾਰਡ ਇਹਦਾ ਕੀ ਆ ਦੁੱਧ ਦਾ ਜੀ?
ਰਿਕਾਰਡ ਬਾਈ ਪਹਿਲਾਂ ਨੇ ਕੱਢਿਆ ਹੋਇਆ ਵੀਹ ਲੀਟਰ ਦੁੱਧ ਨੇ।
ਆਪਣੇ ਜੈਨੂਅਨ ਬੰਦੇ ਤੋਂ ਆਈ।
ਹਾਂਜੀ ਹਾਂ ਬਾਈ।
ਕਿੰਨੀ ਕੋਟ ਤੇ ਭੇਜਦਾ ਗੱਭਣ ਆਪਾਂ?
ਬਾਈ ਯਾਰ ਵੀਹ ਬਾਈ ਕਿਲੋ ਤੋਂ ਡਿੱਗਦੀ ਕੋਈ ਨਹੀਂ।
ਆ ਲੈ ਚੱਲ ਬਾਈ, ਵੀਹ ਕਿਲੋ ਦੀ ਬਾਈ ਕਹਿੰਦਾ ਓਟ ਤੇ ਆਈ ਹੋਈ ਆ।
ਹਾਂਜੀ।
ਤੇ ਬਾਕੀ ਲੰਬਾਈ ਚੈੱਕ ਕਰ ਸਕਦੇ ਹੋ, ਲੰਬੀ ਲੰਬੀ ਆ ਗਈ ਸੱਜਣੋ ਵੱਛੀ ਫੁੱਲ, ਤੇ ਵਜਨ ਵਜੂਦ ਵੀ ਫੁੱਲ ਆ, ਜਾਨ ਵੀ ਚੰਗੀ ਆ। ਤੇ ਇੱਥੇ ਤੋਂ ਆਰਡਰ ਕੁਆਲਿਟੀ ਚੈੱਕ ਕਰ ਸਕਦੇ ਹੋ। ਇੱਕ ਹਫਤਾ ਇਹਦਾ ਪੈਂਡਿੰਗ ਹੈ। ਤੇ ਬਾਕੀ ਜਿਹੜੀ ਮੇਨ ਗੱਲ ਆ ਆਰਡਰ ਦੀ, ਜੜ ਆ ਜਿਹੜੀ ਵੱਛੀ ਜੜ ਮਜ਼ਬੂਤ ਬਹੁਤ ਰੱਖਦੀ ਆਰਡਰ ਦੀ, ਆਰਡਰ ਟੁੱਟਵਾਂ ਨਹੀਂ ਹੈਗਾ ਕਿਸੇ ਵੀ ਪੱਖ ਤੋਂ। ਬਾਕੀ ਰੰਗ ਰੂਪ ਦੀ ਬਹੁਤ ਸ਼ਾਨਦਾਰ ਆ ਤੇ ਥਾਣੇ ਦੇ ਤਕਰੀਬਨ ਤਕਰੀਬਨ ਸਿੰਗਲ ਚਾਰਜ ਆ ਗਏ। ਚਵਾਈ ਦੀ ਕਿਵੇਂ ਬਾਈ?
ਚਵਾਈ ਦੀ ਬਾਈ ਵਧੀਆ ਜਮਾ, ਇੱਕ ਨੰਬਰ, ਸੌ ਦੀ ਸੌ ਆ ਬਾਈ।
ਹੈਗੀ ਸੌ ਦੀ ਸੌ। ਤੇ ਬਾਕੀ ਇੱਥੋਂ ਮਿਲਕ ਵੈਨ ਚੈੱਕ ਕਰ ਸਕਦੇ ਹੋ, ਪਾਈਪ ਵੀ ਚੰਗਾ ਜਾਂਦਾ ਦੁੱਧ ਵਾਲਾ। ਤੇ ਕੀ ਰਿਕਾਰਡ ਦਾ ਸਹੀ ਬਾਈ ਦੁੱਧ ਦਾ?
ਬਾਈ ਇਹਨੇ ਪਹਿਲਾਂ ਨੇ ਵੀਹ ਕਿਲੋ ਕੱਢਿਆ ਹੋਇਆ।
ਪਹਿਲਣ ਦਾ ਵੀਹ ਦਾ ਰਿਕਾਰਡ, ਜੈਨੂਅਨ ਦੂਜਾ ਸੂਆ ਆ, ਜਾਨ ਜੂਨ ਚੰਗੀ ਆ।
ਹਾਂਜੀ ਹਾਂ ਬਾਈ, ਦੂਜਾ ਸੂਆ।
ਤੇ ਬਾਕੀ ਇਧਰੋਂ ਚੜਾਈ ਚੈੱਕ ਕਰ ਸਕਦੇ ਹੋ। ਤੇ ਉੱਤੋਂ ਜੇ ਗੱਲ ਕਰ ਲਈਏ ਸੱਜਣੋ, ਵੱਛੀ ਬਿਲਕੁਲ ਸਟੇਟ ਆ ਗਈ, ਲੇਦਾ ਪਾਨੀ ਹੈਗਾ ਕੋਈ ਵੀ। ਤੇ ਬਾਕੀ ਖਾਣ ਪੀਣ ਦੀ ਖੁੱਲੀ ਆ। ਇਹ ਆਪਣੀ ਇਧਰੋਂ ਲਈ ਆ ਕਿਸੇ ਬੰਦੇ ਤੋਂ ਬਾਈ?
ਇਹ ਬਾਈ ਮਾਨਸਾ ਏਰੀਏ ਚੋਂ ਲਈ ਆ, ਚੰਗੇ ਵਧੀਆ ਘਰ ਦੀ ਵੈੜ ਹੈਗੀ।
ਠੀਕ ਆ ਜੀ।
ਹਾਂਜੀ ਹਾਂਜੀ
ਮਤਲਬ ਆਪਾਂ ਨੇ ਇਹਦਾ ਦੁੱਧ ਦੇਖਿਆ ਹੋਇਆ।
ਹਾਂਜੀ ਹਾਂਜੀ ਬਾਈ, ਤਸੱਲੀ ਵਾਲੇ ਥਾਂ ਬਾਈ, ਕੋਈ ਇਹ ਨਹੀਂ ਹੈਗੀ ਵੀ ਅਗਲਾ ਝੂਠ ਤਪਾਣ ਮਾਰ।
ਠੀਕ ਹੈ ਗੱਲ। ਕੱਢ ਦੂ ਹਫਤਾ ਬਾਈ।
ਹਫਤਾ ਲੈ ਜੇ ਬਾਈ, ਪੰਜ ਦਿਨ ਲੈ ਜੇ
ਤੇ ਬਾਕੀ ਥਣਾਂ ਦੀ ਤਸੱਲੀ ਤੇ ਜੇ ਕਿਸੇ ਨੇ ਆਪਾਂ ਤੋਂ ਆਨਲਾਈਨ ਮੰਗਾਉਣੀ ਹੈ, ਭਾਰ ਬੋਝ ਕੋਈ, ਪੈਸੇ ਕਿੰਨੇ ਲੈ ਲਾਂਗੇ ਬਾਈ ਇਹਦੇ?
ਬਾਈ, ਕੋਈ ਚੱਕਰ ਨਹੀਂ, ਜਮਾ ਆਪਣੇ ਤਸੱਲੀ ਤੇ ਓਕੇ ਆ ਬਾਈ, ਆਪਣੀ ਗਾਰੰਟੀ ਹੈ। ਪੈਸੇ ਬਾਈ ਯਾਰ ਚਾਹੇ ਮੁੱਲ ਦਾ ਕੁਛ ਮਰਜ਼ੀ ਕਰਾ ਲਾ, ਸਤੱਤਰ ਹਜ਼ਾਰ ਦੀ ਦੇ ਦਾਂਗੇ।
ਸਤੱਤਰ ਦੀ। ਮਾਨ ਤਾਨ ਜਾ ਹੋ ਜਾਊਗਾ ਸਤੱਤਰ ਚ।
ਹਾਂ ਬਾਈ, ਇਹਦਾ ਮੌਕੇ ਤੇ ਕਰ ਦਾਂਗੇ ਜਿਹੜਾ ਆਊ।
ਆ ਫੇਸ ਕਰੀ ਉਰਲੇ ਬੰਨੇ ਬਾਈ ਇਹਦਾ, ਇੱਕ ਵਾਰੀ ਮੂੰਹ ਕਰ ਦੇ ਉਰਲੇ ਬੰਨੇ, ਖਾਣ ਚ ਰੁੱਝੀ ਹੋਈ ਆ।
ਤੇ ਬਾਕੀ ਹਾਈਟ ਇਹਦੀ ਆ ਗਈ ਸੱਜਣੋ ਮੀਡੀਅਮ, ਜਿੱਦਾਂ ਜਰਸੀਆਂ ਦੀ ਹੁੰਦੀ ਆ, ਪਰ ਆ ਗਈ ਜਰਸੀ ਵਾਲੇ ਪੱਖ 'ਚ ਹੀ। ਇੱਥੋਂ ਫੇਸ ਕੁਆਲਿਟੀ ਚੈੱਕ ਕਰ ਸਕਦੇ ਹੋ। ਤੇ ਵਜਨ ਵਜੂਦ ਜਾਨ ਵੱਛੀ 'ਚ ਆ ਗਈ ਫੁੱਲ, ਕਿਉਂਕਿ ਲੰਬੀ ਵੀ ਫੁੱਲ ਆ, ਜਾਨ ਵੀ ਫੁੱਲ ਆ। ਤੇ ਬਾਕੀ ਚੋਣ ਚਬਾਉਣ ਦੀ ਜਿਵੇਂ ਚੇਪਾ ਲਾਇਆ ਬਾਈ,
ਜਮਾ ਬਾਈ ਇੱਕ ਨੰਬਰ ਪਾਸ ਵਧੀਆ।
ਓਕੇ ਜਮਾ।
ਹਾਂਜੀ ਹਾਂਜੀ, ਜਮਾ ਓਕੇ ਜੀ।
ਇਹਦਾ ਮੁੱਲ ਰਹੂਗਾ ਸਤੱਤਰ, ਮਾਨਤਾਨ ਉਹ ਚ ਹੋ ਜਾਊਗਾ।
ਹਾਂਜੀ ਹਾਂਜੀ, ਸਤੱਤਰ ਹਜ਼ਾਰ ਬਾਕੀ ਮੌਕੇ ਤੇ ਕਰ ਦਾਂਗੇ ਬਾਈ ਮਾਨ।
ਠੀਕ ਆ ਜੀ। ਤੇ ਹੁਣ ਬਾਈ ਦੋ ਨੰਬਰ ਵਾਲੀ ਤੋਰ ਦਿਓ।
ਹਾਂਜੀ,
ਤੇ ਹੁਣ ਤੁਹਾਨੂੰ ਸੱਜਣੋ ਆਪਾਂ ਦੋ ਨੰਬਰ ਵਾਲੀ ਦਿਖਾ ਦੇਣਾ। ਕੱਦ ਆ ਗਿਆ ਫੁੱਲ ਵੱਡਾ, ਥਣ ਵੀ ਵੱਛੀ ਨੂੰ ਬਹੁਤ ਟੌਪ ਦਾ ਲੱਗਿਆ। ਇੱਥੇ ਤੋਂ ਚੈੱਕ ਕਰ ਸਕਦੇ ਹੋ, ਗੈਪ ਵੀ ਸੋਹਣਾ ਰੱਖਦੀ ਆ। ਤੇ ਕੱਦ ਵਿੱਡ ਦਾ ਤਕਰੀਬਨ ਐ ਮੰਨ ਲਓ ਵੀ ਐਚ ਐਫ ਦੇ ਏੜ ਗੇੜ ਹੀ ਆ ਗਿਆ। ਤੇ ਚੜਾਈ ਵੀ ਫੁੱਲ ਆ। ਸੂਆ ਕਿਹੜਾ ਜੀ ਦਾ?
ਸੂਆ ਦੂਜਾ ਬਾਈ ਜੀ।
ਕਿੰਨੇ ਦਿਨ ਕੱਢਦੀ ਆ?
ਇਹ ਵੀ ਬਾਈ ਹਫਤਾ ਲੈ ਜੂਗੀ।
ਇੱਥੇ ਰੋਕ ਲਈ ਬਾਈ, ਘੁਮਾ ਕੇ ਇੱਥੇ ਰੋਕ ਲੈ। ਤੇ ਬਾਕੀ ਇੱਥੋਂ ਲੰਬਾਈ ਕਰ ਸਕਦੇ ਹੋ ਚੈੱਕ। ਇਹਦਾ ਰਿਕਾਰਡ ਕੀ ਆ ਬਾਈ ਦੁੱਧ ਦਾ?
ਇਹਨੇ ਬਾਈ ਛੱਬੀ ਸਤਾਈ ਕਿਲੋ ਕੱਢਿਆ ਹੋਇਆ ਪਹਿਲਾਂ ਨੇ।
ਤੇ ਬਾਕੀ ਬਾਡੀ ਬੂਡੀ ਵੀ ਚੰਗੀ ਆ ਹਨਾ।
ਹਾਂਜੀ ਹਾਂਜੀ
ਇੱਕ ਮਿੰਟ ਇੱਥੇ ਹੀ ਰੋਕ ਲਈ। ਬਾਕੀ ਇੱਥੋਂ ਤੁਹਾਨੂੰ ਥਣ ਦਾ ਸਾਈਜ਼ ਚੈੱਕ ਕਰਾ ਦੇਣਾ। ਤੇ ਬਾਕੀ ਗੈਪ ਤੇ ਥਣ ਇਹਨੂੰ ਉਹ ਲੱਗਿਆ ਸੱਜਣੋ, ਆਪਾਂ ਜਿਹਨੂੰ ਕਹਿ ਲੈਣੇ ਮਸਟੈਟਸ ਬਹੁਤ ਘੱਟ ਹੁੰਦੀ ਆ। ਆ ਲੈ ਚੱਲ ਬਈ ਇਹਨੂੰ, ਕਿਉਂਕਿ ਚੋਣ ਵਾਲਾ ਥਣ ਨਹੀਂ ਹੈਗਾ ਅੱਗੇ ਤੋਂ। ਜਿਵੇਂ ਮੰਨ ਲਈਏ ਆਪਾਂ ਕਈ ਵਾਰੀ ਕਿਸੇ ਭਰਾ ਨੇ ਮੰਡੀ ਵੀ ਪਸ਼ੂ ਪਾਉਣਾ, ਕਿਸੇ ਵੇਚਣ ਵਾਲੇ ਸੱਜਣ ਨੇ ਬਾਈ ਤੋਂ ਲਿਜਾ ਕੇ ਉਹ ਵੀ ਲਿਜਾ ਸਕਦਾ, ਕਿਉਂਕਿ ਆਰਡਰ ਕੁਆਲਿਟੀ ਆ ਜਿਹੜੀ ਜੜ ਬਹੁਤ ਮਜ਼ਬੂਤ ਆ ਦੋਨੇ ਗਾਵਾਂ ਦੇ ਆਰਡਰ ਦੀ। ਇੱਥੋਂ ਕਰ ਸਕਦੇ ਹੋ ਚੈੱਕ। ਇੱਕ ਹਫਤਾ ਬਾਈ ਕਹਿੰਦਾ ਇਹਦਾ ਪੈਂਡਿੰਗ ਆ ਪੂਰਾ। ਤੇ ਕੱਦ ਆ ਗਿਆ ਇਹਦਾ ਫੁੱਲ ਵੱਡਾ। ਚੋਣ ਚ ਪਾਉਣ ਦੀ ਕਿਵੇਂ ਆ ਬਾਈ?
ਬਾਈ ਜਮਾ ਠੰਡੀ ਸੀਲ ਆ, ਕੋਈ ਵਾਸਤਾ ਨਹੀਂ, ਜਮਾ ਓਕੇ ਨੇ।
ਠੀਕ, ਇਧਰਲੀ ਵੱਛੀ ਵੀ ਠੰਡੀ ਜਮਾ।
ਹਾਂਜੀ ਹਾਂ ਬਾਈ, ਜਮਾ ਠੰਡੀ ਆ ਦੇਖੋ,
ਇਹਦੇ ਵੀ ਮਾਰਦੇ ਹੱਥ ਜਾਂ ਇਹਦੀ ਵੀ ਕਰਾ ਦੇਣਾ ਤਸੱਲੀ, ਬੁੜੀਆਂ ਬੜੀਆਂ ਨੇ ਚੋਣੀ ਹੁੰਦੀ ਆ ਕਈ ਵਾਰੀ।
ਕੋਈ ਵਾਸਤਾ ਨਹੀਂ। ਨਹੀਂ ਨਹੀਂ ਬਾਈ, ਕੋਈ ਲਾਂਭੇ ਵਾਲੀ ਗੱਲ ਨਹੀਂ ਹੈਗੀ।
ਠੀਕ ਹੈ ਗੱਲ। ਤੇ ਮਾਲ ਬਾਈ ਕੋਲੇ ਹੈਗਾ ਸੱਜਣੋ ਤਸੱਲੀ ਵਾਲਾ। ਇਹਦਾ ਕਿੰਨਾ ਦਿਨ ਪੈਂਡਿੰਗ ਦੱਸਿਆ ਦੋ ਨੰਬਰ ਵਾਲੀ ਦਾ?
ਹਫਤਾ ਲੈ ਜੂ ਬਾਈ ਜੀ।
ਤਕਰੀਬਨ ਦੋਏ ਹਫਤਾ ਹਫਤਾ ਕੱਢ ਜੂ।
ਹਾਂਜੀ ਹਾਂਜੀ ਬਾਈ, ਕੱਢ ਦੇਣਗੇ।
ਇਹਦਾ ਛੱਬੀ ਸਤਾਈ ਕਿਲੋ ਦਾ ਰਿਕਾਰਡ ਆ। ਤੇ ਇਧਰਲੀ ਵੱਛੀ ਦਾ ਆ ਗਿਆ ਵੀਹ ਕਿਲੋ ਦਾ ਰਿਕਾਰਡ ਨਾਲ ਵਾਲੀ ਦਾ।
ਹਾਂਜੀ ਬਾਈ।
ਤੇ ਆ ਗਈ ਸੱਜਣੋ ਇਹ ਵੀ ਜਰਸੀ ਵਾਲੇ ਪੱਖ 'ਚ, ਇਹ ਆਪਾਂ ਹਲਕੀ ਜਿਹੀ ਕ੍ਰਾਸ ਕਹਿ ਸਕਦੇ ਹਾਂ ਬਾਈ ਹਨਾ।
ਹਾਂਜੀ ਹਾਂ ਬਾਈ।
ਤਕਰੀਬਨ ਐ ਮੰਨ ਲਓ ਵੀ ਪਚਾਸੀ ਨੱਬੇ ਪਰਸੈਂਟ ਜਰਸੀ 'ਚ ਆ ਗਈ, ਦਸ ਕੁ ਪਰਸੈਂਟ ਕ੍ਰਾਸ ਅੰਗ 'ਚ ਕਹਿ ਸਕਦੇ ਹੋ।
ਹਾਂਜੀ,
ਪਰ ਇੱਕ ਗੱਲ ਹੋਰ ਦੱਸਦਾ ਨਾ ਵੀ ਜਿਹੜਾ ਸੀਜ਼ਨ ਆ, ਸੀਜ਼ਨ 'ਚ ਚੱਲਣ ਵਾਲੇ ਤੋਹਫੇ ਨੇ, ਜਿੱਦਾਂ ਹੁਣ ਗਰਮੀ ਦਾ ਮੌਕਾ ਆ ਗਿਆ। ਤੇ ਇਹਦਾ ਮੁੱਲ ਕੀ ਰਹੂਗਾ ਬਾਈ?
ਇਹਦਾ ਮੁੱਲ ਬਾਈ ਯਾਰ ਕਿੰਨਾ ਮਰਜ਼ੀ ਕਰਾ ਲਾ, ਬਾਨਵੇਂ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਬਾਨਵੇਂ ਹੀ ਦੇ ਦਾਂਗੇ।
ਹਾਂਜੀ, ਬਾਕੀ ਮੌਕੇ ਤੇ ਕਰ ਦਾਂਗੇ ਬਾਈ।
ਮਾਨਤਾਨ ਕਰ ਦਿਆਂਗੇ ਆ, ਮਾਨਤਾਨ ਉਹ 'ਚ ਹੋ ਜਾਊਗਾ।
ਹਾਂਜੀ ਹਾਂਜੀ, ਹੋ ਜੂ ਬਾਈ।
ਤੇ ਹੁਣ ਆਹ ਤਿੰਨ ਨੰਬਰ ਵਾਲੀ ਦਾ ਕੀ ਡਿਟੇਲ ਹੈ ਇਹਦੀ? ਇਹ ਕਿਹੜਾ ਸੂਆ?
ਇਹ ਬਾਈ ਦੂਜਾ ਸੂਆ ਸੂਈ ਆ ਸਵੇਰੇ, ਜੇਰ ਜੂਰ ਵਧੀਆ ਪੈ ਗਈ ਤੇ ਬਾਕੀ ਹੁਣ।
ਤਾਜ। ਠੀਕ ਹੈ ਜੀ। ਜੇਰ ਜੱਪੇ ਦੀ ਗਰੰਟੀ ਆਪਣੀ।
ਹਾਂਜੀ ਹਾਂ, ਗਰੰਟੀ।
ਸੂਆ ਦੂਜਾ ਜੀ।
ਦੂਜਾ ਸੂਆ, ਬੱਸੀ ਆ ਬਾਈ,
ਬੱਚਾ ਕੀ ਆ ਨਾਲ? ਆ ਨਾਲ ਇਹਦੇ ਆ ਗਈ ਸੱਜਣੋਂ ਵੱਛੀ। ਸੂਈ ਬਾਈ ਕਰਦੀ ਆ ਇਹ ਸਵੇਰ ਦੀ।
ਸਵੇਰੇ ਸੂਈ ਆ ਬਾਈ। ਹਾਂਜੀ ਹਾਂਜੀ,
ਤੋਰੋ ਜੀ ਖੋਲ ਕੇ। ਤੇ ਬਾਕੀ ਤੋਰ ਕੇ ਤੁਹਾਨੂੰ ਇਹ ਵੀ ਕਰਾ ਦੇਣਾ ਚੈੱਕ। ਤੇ ਇਹ ਵੀ ਜੇ ਆਪਾਂ ਕਹਿ ਲਈਏ ਵੀ ਹਲਕਾ ਜਿਹਾ ਕ੍ਰੋਸ ਅੰਗ ਚ ਆ ਗਈ, ਜਿਵੇਂ ਆਪਾਂ ਕਹਿ ਦੇਣਾ ਜਮਾ ਪਿਓਰ ਹਨਾ, ਜਮਾ ਪਿਓਰ ਐਚ ਐਫ ਚ ਨਹੀਂ ਆਉਂਦੀ। ਤੇ ਬਾਕੀ ਸੀਜ਼ਨ ਚ ਚੱਲ ਜੂ ਜਿੱਦਾਂ ਦਾ ਸੀਜ਼ਨ ਆ। ਤੇ ਕੱਦ ਕਾਠ ਇਹਦਾ ਵੀ ਸੋਹਣਾ ਵੱਛੀ ਦਾ। ਤੇ ਜਿੱਦਾਂ ਆਰਡਰ ਕੁਆਲਿਟੀ, ਆਰਡਰ ਕੁਆਲਿਟੀ ਬਾਈ ਦੇ ਸਾਰੇ ਪਸ਼ੂਆਂ ਦੀ ਆਪਾਂ ਕਹਿ ਲਈਏ ਵੀ ਮਜ਼ਬੂਤ ਆ ਗਈ ਪੂਰੀ। ਘੁਮਾ ਲਓ ਜੀ ਇੱਥੋਂ, ਬੋਝ ਕੇ ਲੈ ਚਲੋ, ਕੋਈ ਨਹੀਂ, ਬੱਚੇ ਕਰਕੇ ਥੋੜਾ ਜਿਹਾ ਕਰੂਗੀ। ਤੇ ਚੋਣ ਦੀ ਕਿਵੇਂ ਬਾਈ ਇਹ?
ਚੋਣ ਦੀ ਬਾਈ ਜਮਾ ਠੰਡੀ ਸੀ ਲੈ।
ਨਿਆਣਾ ਲੈਂਦੀ ਆ ਜਾਂ ਉਦੋਂ ਮਿਲਦੀ?
ਹਾਂਜੀ ਹਾਂ ਬਾਈ, ਲੈਂਦੀਆਂ ਨੇ।
ਤੇ ਬਾਕੀ ਇੱਥੋਂ ਅਡਰ ਕੁਆਲਿਟੀ ਕਰ ਸਕਦੇ ਹੋ ਚੈੱਕ। ਬੋਲਾ ਬੂਲਾ ਕੱਢਿਆ ਬਾਈ ਕੁਛ ਇਹਦਾ?
ਹਾਂ ਬਾਈ, ਕੱਢਿਆ ਸਵੇਰੇ ਸੂਣ ਦੇ ਪੈਣ ਤੋਂ ਬਾਅਦ ਬੋਲਾ ਕੱਢਤਾ ਸੀ ਚਾਰ ਪੰਜ ਕਿਲੋ।
ਠੀਕ ਆ ਜੀ।
ਹਾਂਜੀ।
ਇਹਦੀ ਕੀ ਡਿਟੇਲ ਦੱਸੀ ਆ ਬਾਈ ਦੁੱਧ ਦੀ?
ਇਹਨੇ ਬਾਈ ਪਹਿਲਾਂ ਨੇ ਬਾਈ ਤੇਈ ਕਿਲੋ ਕੱਢਿਆ ਹੋਇਆ।
ਠੀਕ ਆ ਗੱਲ। ਤੇ ਅਡਰ ਰੱਖਦੀ ਆ ਫਾੜੀ ਵਾਲਾ, ਪਸਮ ਕੇ ਕੱਢਦੀ ਆ ਥਣ।
ਹਾਂਜੀ। ਹਾਂ ਹਾਂ ਬਾਈ, ਵਧੀਆ ਜਮਾ ਥਣ ਐਨ ਵਧੀਆ।
ਠੀਕ ਆ ਗੱਲ। ਲੈ ਬੱਚਾ ਲਾ ਦੇ ਬਾਈ, ਇਹਨਾਂ ਧਾਰਾਂ ਦਿਖਾ ਦੇ ਮਾਰ ਕੇ, ਬਾਲਟੀ ਲਿਆ। ਲੈ ਸੱਜਣੋ, ਐਚ ਐਫ ਕ੍ਰੋਸ ਦੀਆਂ ਧਾਰਾਂ ਤੁਹਾਨੂੰ ਦਿਖਾ ਦੇ ਰਿਹਾ ਮਾਰ ਕੇ। ਬਾਕੀ ਜਿਹੜੇ ਭਰਾ ਨੂੰ ਪਸੰਦ ਆਊਗੀ ਉਹ ਚਾਹੇ ਨੇੜੇ ਆ ਕੇ ਪਾਸ ਕਰ ਲਿਓ। ਚਬਾਈ ਦੀ ਆ ਗਈ ਬਿਲਕੁਲ ਫੋਕੀ, ਪਿਛਲਿਆਂ ਤੇ ਵੀ ਮਾਰ ਦੂਗੀ। ਤੇ ਬਾਕੀ ਇੱਥੋਂ ਪਿਛਲੇ ਥਣਾਂ ਦੀ ਚਬਾਈ ਚੈੱਕ ਕਰ ਸਕਦੇ ਆ। ਇੱਕ ਵਾਰੀ ਤੁਹਾਨੂੰ ਮੈਂ ਨੇੜੇ ਲਾ ਕੇ ਦਿਖਾ ਦੇਣਾ ਬਿਲਕੁਲ। ਗਾਣੇ ਤੇ ਤੇਰਾ ਹੋਰ ਮਾਰ ਦੂਗੀ। ਤੇ ਬਾਕੀ ਇੱਕ ਗੱਲ ਤੁਹਾਨੂੰ ਹੋਰ ਦੱਸ ਦੇਣਾ, ਕਿਉਂਕਿ ਬੈੜ ਬੋਲੇ 'ਚ ਹੀ ਆ, ਬਸ ਛੱਡ ਦੇ ਬਈ, ਬੋਲੇ 'ਚ ਹੀ ਆ, ਕਿਉਂਕਿ ਬੋਲਾ ਬਾਈ ਕਹਿੰਦਾ ਦਿਨੇ ਵੀ ਆਪਾਂ ਇਹਦਾ ਚੋਇਆ ਹੋਇਆ ਬੋਲਾ। ਤੇ ਨਾਲ ਇਹਦੇ ਆ ਗਈ ਵੱਛੀ ਤੇ ਸੂਆ ਆ ਗਈ ਦੂਜਾ। ਇਹਦਾ ਰੇਟ ਕੀ ਰਹੂਗਾ ਬਾਈ?
ਇਹਦਾ ਬਾਈ ਮੁੱਲ ਚਾਹੇ ਕੁਛ ਮਰਜ਼ੀ ਕਰਾ ਲਓ, ਸਤੱਤਰ ਹਜ਼ਾਰ ਦੀ ਦੇ ਦਾਂਗੇ।
ਇਹ ਸਤੱਤਰ ਦੀ ਦੇ ਦਾਂਗੇ, ਮਾਨਤਾਨ ਕਰ ਦਾਂਗੇ। ਤੇ ਬਾਕੀ ਜੇ ਕਿਸੇ ਭਰਾ ਨੇ ਦੋ ਲੈਣੀਆਂ ਜਾਂ ਤਿੰਨੇ ਲੈਣੀਆਂ ਨੇ ਇਕੱਠੀਆਂ, ਉਦਾਂ ਦਾ ਹੋ ਜਾਊਗਾ ਮਾਨਤਾਨ ਹੋ ਹਾਂ, ਉਦਾਂ ਦਾ ਮਾਨਤਾਨ ਬਾਈ ਕਹਿੰਦਾ ਕਰ ਦਾਂਗੇ।
ਹਾਂ, ਮੌਕੇ ਤੇ ਹੋ ਜੂ, ਹੋ ਜੂ ਬਾਈ, ਉਹ ਚ ਹੋ ਜੂ।
ਕਿਸੇ ਨੇ ਦੋ ਲੈਣੀਆਂ ਜਾਂ ਤਿੰਨੇ ਇਕੱਠੀਆਂ ਲੈਣੀਆਂ। ਦੋ ਤਾਂ ਤੁਹਾਨੂੰ ਵਿਖਾਈਆਂ ਨੇ ਜਰਸੀ ਤੇ ਇੱਕ ਦਿਖਾਤੀ ਐਚ ਐਫ ਕ੍ਰਾਸ ਦੇ ਵਿੱਚ, ਨਾਲ ਆ ਗਈ ਵੱਛੀ ਤਾਜੀ ਸੂਈ। ਜੇਰ ਜੱਪੇ ਵਾਲਾ ਕੰਮ ਬਾਈ ਕਹਿੰਦਾ ਆ ਗਿਆ ਬਿਲਕੁਲ ਡਨ ਇਹਦਾ।
ਹਾਂਜੀ ਬਾਈ।
ਆ ਨੰਬਰ ਬੋਲ ਦਿਓ ਜੀ।
ਹਾਂਜੀ, ਨੰਬਰ ਹੈਗਾ ਬਾਈ ਸੱਤਰ ਜ਼ੀਰੋ ਇਕਾਨਵੇਂ ਬਾਈ ਚਾਰ ਤਿਰਾਨਵੇਂ।
ਹਾਂਜੀ, ਸੱਤਰ ਜ਼ੀਰੋ ਇਕਾਨਵੇਂ ਬਾਈ ਚਾਰ ਸੌ ਤਰਾਨਵੇਂ, ਪਿੰਡ ਖੜਿਆਲ, ਤਹਿਸੀਲ ਸੁਨਾਮ, ਜ਼ਿਲ੍ਹਾ ਸੰਗਰੂਰ।
ਹਾਂਜੀ।
ਸੰਪਰਕ ਬਾਈ ਨਾਲ ਕਰ ਲਿਓ। ਧੰਨਵਾਦ ਜੀ।